ਮੈਂ ਆਪਣੇ CCTV ਲੱਗੇ ਹੋਏ, ਮੈਂ ਉਹਦੇ 'ਚ ਕੈਮਰੇ ਸਾਰੇ ਚੈੱਕ ਕੀਤੇ ਆ। ਇਹ 2:45 ਵਜੇ ਦੇ ਕਰੀਬ ਤਿੰਨ ਬੰਦੇ ਆਏ ਆ। ਬਾਹਰੋਂ ਇੱਕ ਬੰਦਾ ਟੱਪ ਕੇ ਅੰਦਰ ਆਇਆ। ਪਹਿਲੇ ਉਹਨੇ ਬਾਹਰਲੇ ਦਰਵਾਜ਼ੇ ਸਾਰੇ ਚੈੱਕ ਕੀਤੇ ਵੀ ਸ਼ਾਇਦ ਕੋਈ ਖੁੱਲ੍ਹਾ ਮਿਲ ਜਾਵੇ। ਉਹ ਮਿਲਿਆ ਨਹੀਂ। ਫਿਰ ਕਰਦਾ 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 ਉਹ ਬੈਕਯਾਰਡ ਵਾਲੇ ਪਾਸੇ ਗਿਆ। ਉਧਰ ਸਾਡੇ ਬੈਕ ਸਾਈਡ ਤੇ ਸਾਡੀ ਕਿਚਨ ਹੈ। ਉੱਥੇ ਵੀ ਉਹਨੇ ਬਾਕੀਆਂ ਦੇ, ਸਾਡੀ ਜੁਆਇੰਟ ਫੈਮਲੀਆਂ ਤਿੰਨ ਚਾਰ ਰਹਿੰਦੀਆਂ ਇੱਥੇ, ਇਹਨਾਂ ਨੇ ਸਾਰਿਆਂ ਦੇ ਦਰਵਾਜ਼ੇ ਖੋਲ੍ਹਣ ਦੀ ਕੋਸ਼ਿਸ਼ ਕੀਤੀ ਹੈ।
ਦੇ ਵਿੱਚ ਚੋਰਾਂ ਦੇ ਹੌਸਲੇ ਇੰਨੇ ਬੁਲੰਦ ਨੇ ਕਿ ਚੋਰ ਬੇਖੌਫ ਹੋ ਕੇ ਚੋਰੀਆਂ ਨੂੰ ਅੰਜਾਮ ਦੇ ਰਹੇ ਨੇ। ਤਾਜ਼ਾ ਮਾਮਲਾ ਅੰਮ੍ਰਿਤਸਰ ਦੇ ਮਾਡਲ ਟਾਊਨ ਤੋਂ ਸਾਹਮਣੇ ਆਇਆ ਹੈ, ਜਿੱਥੇ ਚੋਰਾਂ ਦੇ ਵੱਲੋਂ ਇੱਕ ਘਰ ਦੇ ਅੰਦਰ ਵੜ ਕੇ ਲੱਖਾਂ ਦੀ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਤੇ ਅਸੀਂ ਮਾਡਲ ਟਾਊਨ ਏਰੀਆ ਦੇ ਉਸ ਘਰ ਦੇ ਵਿੱਚ ਮੌਜੂਦ ਹਾਂ ਤੇ ਤੁਹਾਨੂੰ ਪੂਰਾ ਜਿਹੜੀਆਂ ਤਸਵੀਰਾਂ ਦਿਖਾਵਾਂਗੇ। CCTV footage ਵੀ ਜਿਹੜੀ ਸਾਹਮਣੇ ਆਈ ਹੈ ਤੇ ਤੁਸੀਂ ਦੇਖ ਸਕਦੇ ਹੋ ਕਿ ਤਿੰਨ ਚੋਰ ਜਿਹੜੇ ਨੇ ਇਸ ਘਰ ਦੇ ਅੰਦਰ ਰਾਤ ਨੂੰ ਆਉਂਦੇ ਨੇ ਔਰ ਦੋ ਚੋਰ ਜਿਹੜੇ ਉਹ ਬਾਹਰ ਰਹਿੰਦੇ ਨੇ। ਬਿਨਾਂ ਕਿਸੇ ਖੌਫ ਤੋਂ, ਕੋਈ ਉਹਨਾਂ ਨੇ ਫੇਸ ਜਿਹੜੇ ਕਵਰ ਨਹੀਂ ਕੀਤੇ ਹੁੰਦੇ ਤੇ ਇਹ ਕੰਧ ਜਿਹੜੀ ਹੈ ਟੱਪ ਕੇ ਇਸ ਘਰ ਦੇ ਅੰਦਰ ਦਾਖਲ ਹੁੰਦੇ ਨੇ। ਦੱਸ ਦਈਏ ਕਿ ਕੁੱਲ ਤਿੰਨ ਚੋਰ ਜਿਹੜੇ ਨੇ ਆਉਂਦੇ ਨੇ, ਜਿਨ੍ਹਾਂ ਦੇ ਵਿੱਚੋਂ ਦੋ ਚੋਰ ਤਾਂ ਬਾਹਰ ਗਲੀ ਦੇ ਵਿੱਚ ਹੀ ਖੜੇ ਰਹਿੰਦੇ ਨੇ ਤੇ ਇੱਕ ਚੋਰ ਜਿਹੜਾ ਹੈ ਬੇਖੌਫ ਹੋ ਕੇ ਇਸ ਘਰ ਦੀ ਕੰਧ ਨੂੰ ਟੱਪਦਾ ਹੈ ਤੇ ਫਿਰ ਅੰਦਰ ਘਰ ਦੇ ਅੰਦਰ ਦਾਖਲ ਹੋ ਜਾਂਦਾ ਹੈ। ਤੇ ਕਿਸ ਕਦਰ ਤੁਸੀਂ CCTV ਕੈਮਰੇ ਦੇ ਵਿੱਚ ਵੀ ਦੇਖ ਸਕਦੇ ਹੋ ਔਰ ਤੁਹਾਨੂੰ ਪੂਰੀਆਂ ਤਸਵੀਰਾਂ ਦਿਖਾ ਰਿਹਾ ਕਿ ਇਸ ਘਰ ਦੇ ਅੰਦਰ ਜਿਹੜਾ ਚੋਰ ਹੈ ਉਹ ਆਂਦਾ ਹੈ ਔਰ ਕਿਸ ਕਦਰ ਪੂਰੇ ਜਿਹੜੇ ਦਰਵਾਜ਼ੇ ਨੇ ਉਹ ਚੈੱਕ ਕਰਦਾ ਹੈ ਕਿ ਕਿਹੜਾ ਦਰਵਾਜ਼ਾ, ਉਹ ਜਦੋਂ ਦੂਸਰੀ ਸਾਈਡ ਤੇ ਜਾਂਦਾ ਹੈ ਤਾਂ ਦਰਵਾਜ਼ੇ ਉਸ ਨੂੰ ਬੰਦ ਨਜ਼ਰ ਆਉਂਦੇ ਨੇ, ਲੇਕਿਨ ਉਹ ਜਦੋਂ ਘਰ ਦੇ ਪਿਛਲੇ ਪਾਸੇ ਆਂਦਾ ਹੈ ਤਾਂ ਇਹ ਘਰ ਦਾ ਜਿਹੜਾ ਦਰਵਾਜ਼ਾ ਹੈ, ਆਹ ਵਾਲਾ ਮੇਨ ਦਰਵਾਜ਼ਾ ਤੁਹਾਨੂੰ ਦਿਖਾ ਰਿਹਾ ਹੈ, ਖੁੱਲਿਆ ਹੁੰਦਾ ਹੈ, ਜਿੱਥੋਂ ਇਹ ਘਰ ਦੇ ਅੰਦਰ ਐਂਟਰ ਹੋ ਜਾਂਦਾ ਹੈ। ਤਾਂ ਫਿਰ ਚੋਰ ਸਾਰੇ ਦਰਵਾਜ਼ੇ ਜਿਹੜੇ ਚੈੱਕ ਕਰਦਾ ਹੈ। ਜਦੋਂ ਉਹਨੂੰ ਸਾਰੇ ਦਰਵਾਜ਼ੇ ਬੰਦ ਨਜ਼ਰ ਆਉਂਦੇ ਨੇ ਤਾਂ ਇੱਕ ਜਾਲੀ ਵਾਲਾ ਜਿਹੜਾ ਦਰਵਾਜ਼ਾ ਹੈ ਉਹ ਉਸ ਨੂੰ ਦਿਖਦਾ ਹੈ, ਜਿਸ ਤੋਂ ਬਾਅਦ ਇਹ ਚੋਰ ਕੀ ਕਰਦਾ ਹੈ ਕਿ ਇਸ ਜਾਲੀ ਨੂੰ ਜਿਹੜਾ ਹੈ ਪੁੱਟ ਦਿੰਦਾ ਹੈ। ਦੇਖ ਸਕਦੇ ਹੋ ਕਿ ਉਸਨੇ CCTV ਕੈਮਰੇ ਦੇ ਵਿੱਚ ਵੀ ਇਹ ਤਸਵੀਰਾਂ ਕੈਦ ਹੋਈਆਂ ਨੇ ਕਿ ਉਹ ਕਿਸੇ ਚਾਕੂ ਦੇ ਨਾਲ ਜਾਂ ਕਿਸੇ ਤਿੱਖੀ ਚੀਜ਼ ਦੇ ਨਾਲ ਇਸ ਜਾਲੀ ਨੂੰ ਪੁੱਟਦਾ ਹੈ ਤੇ ਉਸ ਦੇ ਵਿੱਚ ਆਪਣਾ ਹੱਥ ਜਿਹੜਾ ਬਾਂਹ ਜਿਹੜੀ ਹੈ ਵਾੜ ਕੇ ਉਸ ਦੇ ਵਿੱਚ ਕੁੰਡੀ ਖੋਲ੍ਹ ਕੇ ਇਸ ਘਰ ਦੇ ਅੰਦਰ ਦਾਖਲ ਹੋ ਜਾਂਦਾ ਹੈ। ਤਾਂ ਅੱਗੋਂ ਵੀ ਤਸਵੀਰਾਂ ਦਿਖਾਵਾਂਗੇ ਕਿ ਚੋਰ ਜਿਹੜਾ ਹੈ ਇਸ ਘਰ ਦੀ ਕਿਚਨ ਤੋਂ ਦਾਖਲ ਹੋ ਕੇ, ਕਿ ਹਾਲਾਂਕਿ ਸਾਰੇ ਘਰ ਦੇ ਵਿੱਚ CCTV ਕੈਮਰੇ ਵੀ ਜਿਹੜੇ ਸੀਗੇ ਉਹ ਮੌਜੂਦ ਲੱਗੇ ਹੋਏ ਸੀ, ਲੇਕਿਨ ਇਸ ਕਦਰ ਚੋਰ ਇਸ ਕਿਚਨ ਤੋਂ ਘਰ ਦੇ ਅੰਦਰ ਦਾਖਲ ਹੋ ਜਾਂਦਾ ਹੈ। ਤਾਂ ਦੇਖਦਾ ਹੈ ਕਿ ਜਦੋਂ ਅਗਲੇ ਦਰਵਾਜ਼ੇ ਬੰਦ ਹੁੰਦੇ ਨੇ ਤਾਂ ਇਸ ਅਲਮੀਰਾ ਨੂੰ ਖੋਲ੍ਹ ਲੈਂਦਾ ਹੈ ਔਰ ਲੱਖਾਂ ਦੀ ਲੁੱਟ ਕਰਕੇ ਫਰਾਰ ਹੋ ਜਾਂਦਾ ਹੈ। ਅਲਮੀਰਾ 'ਚ ਦੇਖ ਸਕਦੇ ਹੋ ਕਿ ਕੋਈ ਵੀ ਜਿਹੜਾ ਸਮਾਨ ਹੈ ਉਹ ਨਹੀਂ ਛੱਡਦਾ ਔਰ ਕਾਗਜ਼ ਪੱਤਰ ਜਿਹੜੇ ਉਹਨਾਂ ਦੇ ਜ਼ਰੂਰੀ ਕਾਗਜ਼ਾਤ ਨੇ ਉਹ ਵੀ ਜਿਹੜੇ ਨੇ ਸਾਰੇ ਖਿਲੇਰੇ ਹੋਏ ਸੀਗੇ ਔਰ ਕੱਪੜੇ ਵੀ ਜਿਹੜੇ ਸੀ ਖਲੇਰ ਦਿੱਤੇ ਸੀ ਔਰ ਪੂਰਾ ਜਿਹੜਾ ਲੱਖਾਂ ਦੀ ਚੋਰੀ ਨੂੰ, ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਔਰ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਬੇਖੌਫ ਹੋ ਕੇ ਕੰਧ ਟੱਪ ਕੇ ਆ ਜਾਂਦਾ ਹੈ ਔਰ ਜਿਹੜੀ ਘਰ ਦੇ ਜਿਹੜਾ ਦਰਵਾਜ਼ਾ ਹੈ, ਉਸ ਦੀ ਕੁੰਡੀ ਜਿਹੜੀ ਹੈ ਖੋਲ ਕੇ ਘਰ ਦੇ ਅੰਦਰ ਦਾਖਲ ਹੋ ਜਾਂਦਾ ਹੈ। ਤਾਂ ਜਿਹੜਾ ਪੂਰਾ ਧਿਆਨ ਰੱਖਦੇ ਨੇ ਔਰ ਇੱਕ ਚੋਰ ਘਰ ਦੇ ਅੰਦਰ ਬੇਖੌਫ ਹੋ ਕੇ ਦਾਖਲ ਹੋ ਜਾਂਦਾ ਹੈ ਔਰ ਇਸ ਅਲਮੀਰਾ ਦੇ ਅੰਦਰੋਂ ਜਿਹੜਾ ਹੈ ਲੱਖਾਂ ਦੀ ਜਿਹੜੀ ਚੋਰੀ ਕਰਕੇ ਲੈ ਕੇ ਜਾਂਦਾ ਹੈ। ਮੇਰੇ ਨਾਲ ਉਹ ਪਰਿਵਾਰਿਕ ਮੈਂਬਰ ਜਿਹੜੇ ਨੇ ਮੌਜੂਦ ਨੇ, ਗੱਲਬਾਤ ਕਰਾਂਗੇ। ਸਰ, ਕੀ ਘਟਨਾ ਵਾਪਰੀ ਹੈ, ਕਿਸ ਤਰ੍ਹਾਂ ਚੋਰ ਆਏ ਨੇ?
ਇਹ ਰਾਤੀ ਕੋਈ 2:45 ਵਜੇ ਦੇ ਕਰੀਬ ਜੀ, ਇਹ ਸਾਨੂੰ ਤੇ ਪਤਾ ਸਵੇਰੇ ਲੱਗਿਆ, 5:15 ਜਦੋਂ ਅਸੀਂ ਉੱਠੇ ਆ। ਮੈਂ ਆਪਣੇ CCTV ਲੱਗੇ ਹੋਏ, ਮੈਂ ਉਹਦੇ 'ਚ ਕੈਮਰੇ ਸਾਰੇ ਚੈੱਕ ਕੀਤੇ ਆ ਕਿ 2:45 ਵਜੇ ਦੇ ਕਰੀਬ ਤਿੰਨ ਬੰਦੇ ਆਏ ਆ। ਬਾਹਰੋਂ ਇੱਕ ਬੰਦਾ ਟੱਪ ਕੇ ਅੰਦਰ ਆਇਆ। ਪਹਿਲੇ ਉਹਨੇ ਬਾਹਰਲੇ ਦਰਵਾਜ਼ੇ ਸਾਰੇ ਚੈੱਕ ਕੀਤੇ ਵੀ ਕੋਈ ਸ਼ਾਇਦ ਕੋਈ ਖੁੱਲ੍ਹਾ ਮਿਲ ਜਾਵੇ, ਉਹ ਮਿਲਿਆ ਨਹੀਂ। ਫਿਰ ਕਰਦਾ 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 ਉਹ ਬੈਕਯਾਰਡ ਵਾਲੇ ਪਾਸੇ ਗਿਆ। ਉਧਰ ਸਾਡੇ ਬੈਕ ਸਾਈਡ ਤੇ ਸਾਡੀ ਕਿਚਨ ਹੈ, ਉੱਥੇ ਵੀ ਉਹਨੇ ਬਾਕੀਆਂ ਦੇ, ਸਾਡੀ ਜੁਆਇੰਟ ਫੈਮਲੀਆਂ ਤਿੰਨ ਚਾਰ ਰਹਿੰਦੀਆਂ ਇੱਥੇ, ਇਹਨਾਂ ਨੇ ਸਾਰਿਆਂ ਦੇ ਦਰਵਾਜ਼ੇ ਖੋਲ੍ਹਣ ਦੀ ਕੋਸ਼ਿਸ਼ ਕੀਤੀ ਹੈ। ਸਾਡੀ ਕਿਚਨ ਦੇ 'ਚ ਜਿਹੜਾ ਦਰਵਾਜ਼ਾ ਲੱਗਾ, ਉਹਨੂੰ ਥੋੜ੍ਹਾ ਜਿਹਾ ਪਾਰਟ ਉਹਦਾ ਜਾਲੀ ਦਾ ਲੱਗਾ ਹੋਇਆ। ਉਹਨੇ ਜਾਲੀ ਤੋੜ ਕੇ ਤੇ ਅੰਦਰੋਂ ਕੁੰਡੀ ਖੋਲ੍ਹੀ ਹੈ ਤੇ ਉਹ ਖੋਲ੍ਹ ਕੇ, ਤੇ ਮੈਂ ਬਿਲਕੁਲ ਨਾਲ ਦੇ ਕਮਰੇ 'ਚ ਸੁੱਤਾ ਹੋਇਆ, ਲੇਕਿਨ ਏਸੀ ਚੱਲਦਾ ਸੀ, ਦਰਵਾਜ਼ੇ ਬੰਦ, ਨਹੀਂ ਪਤਾ ਲੱਗਾ। ਅਲਮਾਰੀ ਖੋਲ੍ਹ ਕੇ ਉਹਨਾਂ ਨੇ ਤੇ ਮੇਰੀ ਵਾਈਫ ਦੀ ਜੁਐਲਰੀ ਸੀ ਥੋੜ੍ਹੀ, ਥੋੜ੍ਹਾ ਕੈਸ਼ ਹੈਗਾ ਸੀ ਤੇ ਥੋੜ੍ਹੇ ਜਿਹੇ ਮੇਰੇ ਕੋਲ 100 ਕੁ ਮੇਰੇ ਕੋਲ ਯੂਕੇ ਦੇ ਪਾਉਂਡ ਪਏ ਸੀਗੇ, ਉਹ ਸਾਰੇ ਲੈ ਗਏ।
ਤੁਹਾਨੂੰ ਕਦੋਂ ਸਵੇਰੇ ਪਤਾ ਚੱਲਦਾ ਹੈ?
ਸਵੇਰੇ 5:30 ਵਜੇ ਮੈਂ ਉੱਠਿਆ, ਮੇਰੀ ਵਾਈਫ ਉੱਠੀ, ਬਾਥਰੂਮ ਗਈ, ਉਹਨੇ ਕਿਹਾ ਅਲਮਾਰੀ ਖੁੱਲ੍ਹੀ ਪਈ ਹੈ ਤੇ ਥੱਲੇ ਉਹਦੇ ਚੋਂ ਬੈਗ ਬਾਹਰ ਡਿੱਗੇ ਹੋਏ ਆ, ਤੇ ਉਹ ਦੇਖਿਆ ਤੇ ਉਹ ਦਰਵਾਜ਼ਾ ਵੀ ਟੁੱਟਾ ਹੋਇਆ ਸੀਗਾ। ਸਵੇਰੇ ਪਤਾ ਲੱਗਾ ਜੀ।
ਇਹ ਕੁੱਲ ਕਿੰਨੇ, ਤਿੰਨ ਜਾਣੇ ਸੀਗੇ, ਦੋ ਜਿਹੜੇ ਬਾਹਰ ਖੜੇ
ਹਾਂ, ਟੋਟਲ ਤਿੰਨ ਜਣੇ ਆ, CCTV ਕੈਮਰੇ 'ਚ ਆਏ ਆ, ਦੋ ਜਣੇ ਬਾਹਰ ਖੜੇ, ਇੱਕ ਟੱਪ ਕੇ ਅੰਦਰ ਆਇਆ।
ਤੇ ਪਹਿਲਾਂ ਵੀ ਤੁਹਾਡੇ ਘਰ ਦੇ ਵਿੱਚ ਜੋ CCTV ਕੋਈ ਦੇਖਿਆ ਗਿਆ ਕਿ ਪਹਿਲਾਂ ਵੀ ਇਸ ਤਰ੍ਹਾਂ ਦੀ ਕੋਈ ਅੰਜਾਮ?
ਨਾ, ਕਦੀ ਨਹੀਂ, ਅੱਜ ਇਸ ਤਰ੍ਹਾਂ ਨਹੀਂ। ਅੱਜ ਤੋਂ 4-5 ਮਹੀਨੇ ਪਹਿਲੇ ਇੱਕ ਵਾਰੀ ਕਿਸੇ ਨੇ ਬਾਹਰ ਸਾਡਾ ਇਨਵਰਟਰ ਬੈਟਰੀ ਚੁੱਕਣ ਦੀ ਕੋਸ਼ਿਸ਼ ਕੀਤੀ ਸੀ, ਲੇਕਿਨ ਉਹ ਗਿਆ ਨਹੀਂ।
ਕਿਵੇਂ ਲੱਗਦਾ ਤੁਹਾਨੂੰ?
ਬੜਾ, ਦੇਖੋ ਜੀ, ਇਹ ਬੜਾ ਸਕੇਅਰਿੰਗ ਹੈ, ਸਕੇਅਰਿੰਗ ਹੈ। ਅਸੀਂ ਨਾਲ ਦੇ ਕਮਰੇ 'ਚ ਪਏ ਆ ਜੇ, ਉਸੇ ਕਮਰੇ ਦੇ ਨਾਲ ਮੇਰਾ ਬਾਥਰੂਮ ਹੈ। ਮੇਰੀ ਵਾਈਫ ਉੱਠ ਕੇ ਉਸ ਤੋਂ ਅੱਧਾ ਘੰਟਾ ਪਹਿਲਾਂ ਉਹਨੇ 2:30 ਵਜੇ ਦੇ ਕਰੀਬ ਉਹਨੇ ਬਾਥਰੂਮ ਗਈ ਸੀ। ਜੇ ਉਹ ਬਾਥਰੂਮ ਜਾਂਦੀ, ਦਰਵਾਜ਼ਾ ਖੋਲ੍ਹਦੀ, ਸਾਹਮਣੇ ਕੋਈ ਉਹਦੇ ਤੇ ਮਾਰ ਦਿੰਦਾ, ਉਹਦੇ ਤੇ ਕੋਈ ਸੱਟ ਪੇਟ ਵੀ ਲਾ ਸਕਦਾ ਸੀ।
ਤੁਹਾਡੇ ਵੱਲੋਂ ਪੁਲਿਸ ਨੂੰ ਇਤਲਾਹ ਦਿੱਤੀ?
ਬਿਲਕੁਲ, ਮੈਂ ਸਵੇਰੇ ਇਨਫੋਰਮ ਕਰਤਾ ਸੀ, ਪੁਲਿਸ ਤੇ ਆਈ ਸੀ, ਫਿਰ ਤੁਹਾਡੇ ਉਹ ਫੋਰੈਂਸਿਕ ਰਿਪੋਰਟ ਵਾਲੇ ਵੀ ਆਏ ਸੀ, ਸਾਰੇ ਕਰਦੇ ਪਏ ਕਾਰਵਾਈ। ਮੇਰੀ ਤੇ ਇਹੀ ਡਿਮਾਂਡ ਹੈ ਜੀ, ਇਹ ਮੇਰੀ ਮੰਗ ਹੈ ਪੁਲਿਸ ਕੋਲੋਂ ਕਿ ਵੀ ਇਹਨਾਂ ਨੂੰ, ਮੈਂ ਤਾਂ ਜਿੰਨੇ ਕੁ ਪ੍ਰੂਫ ਹੋ ਸਕਦੇ ਸੀ ਉਹ ਵੀ ਮੈਂ ਇਹਨਾਂ ਨੂੰ ਦੇ ਚੁੱਕਾ, ਫੋਟੋ ਤੱਕ ਉਹਦੀ ਦੇ ਦਿੱਤੀ ਹੈ। ਹੁਣ ਤੇ ਇਹਨਾਂ ਨੂੰ ਮੇਰਾ ਤੇ ਕਹਿਣਾ ਮੇਰਾ ਟਰੇਸ ਕਰਨ ਤੇ ਮੇਰਾ ਜੋ ਨੁਕਸਾਨ ਹੋਇਆ ਮੈਨੂੰ ਵਾਪਸ ਮੈਨੂੰ
ਬਿਲਕੁਲ, ਅਸੀਂ ਕੈਮਰੇ ਦੇਖ ਰਹੇ ਕਿ ਸਾਰਾ ਕੁਝ CCTV footage ਔਰ ਘਰ ਦੀ ਕੰਧ ਤੋਂ ਪਹਿਲਾਂ ਦਾਖਲ ਹੁੰਦਾ ਹੈ, ਫਿਰ ਸਾਰੇ ਦਰਵਾਜ਼ੇ ਜਿਹੜਾ ਚੈੱਕ, ਸਾਰਾ ਕੁਝ ਦੇਖਦਾ।
ਬਿਲਕੁਲ, ਤੁਹਾਡੇ ਸਾਹਮਣੇ ਹੈ ਸਾਰਾ ਕੁਝ, ਤੁਹਾਨੂੰ ਮੈਂ ਦਿਖਾਇਆ ਸਾਰਾ ਕੁਝ।
ਕੀ ਮੰਗ ਕਰਦੇ ਹੋ?
ਮੇਰਾ ਜੋ ਹੈ ਇਹਨਾਂ ਨੂੰ ਫੜਿਆ ਜਾਵੇ, ਇਹਨਾਂ ਦੇ ਉੱਤੇ ਸਖਤ ਕਾਰਵਾਈ ਕੀਤੀ ਜਾਵੇ ਤਾਂ ਕਿ ਕਿਸੇ ਹੋਰ ਦਾ ਨੁਕਸਾਨ ਨਾ ਕਰ ਸਕਣ ਤੇ ਮੇਰਾ ਜੋ ਨੁਕਸਾਨ ਹੋਇਆ ਮੈਨੂੰ ਵਾਪਸ ਮਿਲੇ।
ਪੰਜਾਬ 'ਚ ਲਾਅ ਐਂਡ ਆਰਡਰ ਦੀ ਸਥਿਤੀ ਕਿਵੇਂ ਦੇਖਦੇ ਹੋ, ਜਿਸ ਤਰ੍ਹਾਂ ਬੇਖੌਫ ਹੋ ਕੇ ਬਿਨਾਂ
ਤੁਹਾਡੇ ਸਾਹਮਣੇ ਹੈ ਜੀ। ਮੇਰੇ ਬੋਲਣ ਦੀ ਕੀ ਲੋੜ ਹੈ, ਤੁਹਾਡੇ ਸਾਹਮਣੇ ਹੈ, ਤੁਹਾਡੇ ਸਾਹਮਣੇ ਹੈ ਜੋ ਕੁਝ ਹੋ ਰਿਹਾ।
ਸੋ ਬਿਲਕੁਲ ਦੇਖ ਸਕਦੇ ਹੋ ਕਿ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਲੱਖਾਂ ਦੀ ਜਿਹੜੀ ਚੋਰੀ ਹੈ ਉਹ ਕੀਤੀ ਗਈ ਔਰ ਕਿਸ ਕਦਰ ਇਹ ਜਿਹੜੇ ਚੋਰ ਨੇ ਬੇਖੌਫ ਹੋ ਕੇ ਇੱਕ ਘਰ ਦੇ ਅੰਦਰ, ਮਾਡਲ ਟਾਊਨ, ਅੰਮ੍ਰਿਤਸਰ ਦਾ ਮਾਡਲ ਟਾਊਨ ਏਰੀਆ ਹੈ, ਪੋਸ਼ ਏਰੀਆ ਹੈ, ਔਰ ਕਿਸ ਕਦਰ ਦੇਖ ਸਕਦੇ ਹੋ ਕਿ ਬਿਨਾਂ ਫੇਸ ਕਵਰ ਕੀਤੇ, ਬਿਨਾਂ ਕਿਸੇ ਡਰ ਦੇ ਬੇਖੌਫ ਹੋ ਕੇ ਦੋ ਚੋਰ ਬਾਹਰ ਧਿਆਨ ਰੱਖਦੇ ਨੇ ਤੇ ਇੱਕ ਚੋਰ ਬੜੀ ਹਿੰਮਤ ਕਰਕੇ ਜਿਹੜਾ ਹੈ ਅੰਦਰ ਆਂਦਾ ਹੈ ਔਰ ਬੇਖੌਫ ਹੋ ਕੇ ਅਲਮੀਰਾ ਦੇ ਵਿੱਚੋਂ ਲੱਖਾਂ ਦੀ ਚੋਰੀ ਕਰਕੇ ਫਰਾਰ ਹੋ ਜਾਂਦਾ ਹੈ, ਜਿਸ ਤੋਂ ਬਾਅਦ ਇਸ ਪਰਿਵਾਰ ਦੇ ਵਿੱਚ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ। ਪਰਿਵਾਰ ਡਰਿਆ ਹੋਇਆ ਹੈ ਕਿਉਂਕਿ ਦੇਖਿਆ ਜਾਵੇ ਤਾਂ ਜੁਆਇੰਟ ਫੈਮਿਲੀ ਸੀਗੀ ਔਰ ਪਰਿਵਾਰ ਦੇ ਵਿੱਚ ਬੱਚੇ ਵੀ ਸੀ ਔਰ ਜਿਸ ਨੂੰ ਲੈ ਕੇ ਸਾਰਾ ਪਰਿਵਾਰ ਹੀ ਸਹਿਮਿਆ ਹੋਇਆ ਕਿ ਕਿਸ ਕਦਰ ਆਪਣੇ ਘਰ ਦੇ ਵਿੱਚ ਵੀ ਜਿਹੜੇ ਇਹ ਲੋਕ ਨੇ, ਇਹ ਜਿਹੜੇ ਇੱਥੋਂ ਦੇ ਲੋਕ ਨੇ, ਉਹ ਸੇਫ ਨਹੀਂ ਨੇ ਔਰ ਜਿਹੜੇ ਚੋਰ ਨੇ ਕਿਸ ਤਰ੍ਹਾਂ ਬੇਖੌਫ ਹੋ ਕੇ ਹੌਂਸਲੇ ਦੇ ਨਾਲ ਅੰਦਰ ਕਰਕੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇ ਦਿੰਦੇ ਨੇ। ਇਸ ਮਾਮਲੇ ਦੇ ਵਿੱਚ ਪੁਲਿਸ ਅਧਿਕਾਰੀਆਂ ਨਾਲ ਵੀ ਗੱਲਬਾਤ ਕੀਤੀ ਹੈ, ਸੁਣ ਲੈਂਦੇ ਹਾਂ ਕੀ ਕਹਿਣਾ ਹੈ ਪੁਲਿਸ ਅਧਿਕਾਰੀਆਂ ਦਾ।
ਆਏ ਹੋਏ ਸੀ ਜੀ?
ਇਹ ਜੀ ਕੋਠੀ ਨੰਬਰ 31, ਗਲੀ ਨੰਬਰ 2, ਮਾਡਲ ਟਾਊਨ ਪੈਂਦੀ ਆ। ਇਹਦੇ ਵਿੱਚ ਰਾਤ 2:30 ਵਜੇ ਕਰੀਬ ਕੋਈ ਚੋਰੀ ਹੋਈ ਹੈ ਤੇ ਉਹ ਦੇਖ ਰਹੇ ਆ।
ਤੇ ਕੀ ਦੱਸਿਆ ਕਿ ਪਰਿਵਾਰਕ ਮੈਂਬਰਾਂ ਨੇ ਕੀ ਦੱਸਿਆ ਵੀ ਕਿੰਨਾ ਕੁ ਹੋਇਆ ਜੀ ਨੁਕਸਾਨ?
ਪਰਿਵਾਰਕ ਮੈਂਬਰ ਕਹਿੰਦੇ ਆ ਜੀ ਕੁਛ ਥੋੜ੍ਹਾ ਜਿਹਾ ਕੈਸ਼ ਹੈ 10 12 ਜਾਂ 15 ਹਜ਼ਾਰ ਦਾ, ਕੁਛ ਥੋੜ੍ਹਾ ਗੋਲਡ ਹੈ। ਉਹ ਹੁਣ ਆਏ ਮੌਕੇ 'ਤੇ ਵੈਰੀਫਾਈ ਕਰ ਰਹੇ ਆ, ਦੇਖ ਲੈਂਦੇ ਆ ਕੇ ਜੋ ਫਿਰ ਆਪਾਂ ਚੋਰਾਂ ਨੂੰ ਲੱਭਦੇ ਹਾਂ ਤੇ ਕੋਸ਼ਿਸ਼ ਕਰਾਂਗੇ ਦੋ ਜਾਂ 3 ਦਿਨ 'ਚ ਲੱਭ ਕੇ ਇਹਨਾਂ ਨੂੰ ਤੇ ਬੰਦੇ ਸਾਹਮਣੇ ਕੇਸ ਹੱਲ ਕਰੀਏ।
ਕੋਈ CCTV ਵੀਡੀਓ ਸਾਹਮਣੇ ਆਈ ਹੈ?
ਫੁਟੇਜ ਹੈਗੀ ਆ ਜੀ, ਦੇਖ ਰਹੇ ਹਾਂ ਆਪਾਂ। ਹੋਰ ਕੈਮਰੇ ਵੇਖਾਂਗੇ, ਵੇਖਣੇ ਪੈਣੇ ਕੈਮਰੇ, ਆਸੇ ਪਾਸੇ ਵੇਖਾਂਗੇ ਤੇ ਬੰਦਿਆਂ ਦੀ ਕੋਈ ਸ਼ਨਾਖਤ ਹੋਏਗੀ ਤੇ ਬੰਦੇ ਲੱਭਣਗੇ, ਟ੍ਰੇਸ ਕਰਕੇ ਆਪਾਂ ਅੰਦਰ ਜੇਲ੍ਹ 'ਚ ਦਿਆਂਗੇ।
ਸੋ ਤੁਸੀਂ ਦੇਖਿਆ ਕਿ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਇਸ ਮਾਮਲੇ ਦੇ ਵਿੱਚ ਜਿਹੜੀ ਹੈ ਉਹ ਜਾਂਚ ਲਗਾਤਾਰ ਚੱਲ ਰਹੀ ਹੈ। CCTV ਫੁਟੇਜ ਦੇ ਆਧਾਰ ਤੇ ਪੂਰੀ ਜਾਂਚ ਕੀਤੀ ਜਾ ਰਹੀ ਹੈ ਔਰ ਬਹੁਤ ਜਲਦ ਜਿਹੜਾ ਇਹਨਾਂ ਚੋਰਾਂ ਨੂੰ ਫੜ ਲਿਆ ਜਾਵੇਗਾ ਔਰ ਜਿਹੜਾ ਇਹਨਾਂ ਕੋਲ ਸਮਾਨ ਹੈ ਉਹ ਵੀ ਜਿਹੜਾ ਹੈ ਪਰਿਵਾਰ ਵਾਲਿਆਂ ਨੂੰ ਵਾਪਸ ਸੌਂਪਿਆ ਜਾਵੇਗਾ। ਤਾਂ ਪੁਲਿਸ ਦਾ ਕਹਿਣਾ ਹੈ ਕਿ ਇਸ ਮਾਮਲੇ ਦੇ ਵਿੱਚ ਜਿਹੜੀ ਪੂਰੀ ਜਾਂਚ ਹੈ ਉਹ ਕੀਤੀ ਜਾ ਰਹੀ ਹੈ। ਕੈਮਰਾਮੈਨ ਅਜੇ ਦੇ ਨਾਲ ਮੈਂ ਸੁਖਜੀਤ, Great Punjab TV, ਅੰਮ੍ਰਿਤਸਰ।